ਸੁਣੋ, ਕਹਾਣੀ ਬਹੁਤ ਸੋਹਣੀ ਆ ਦੋਸਤੋ। ਇੱਕ ਨਾ ਭਗਤ ਹੁੰਦਾ ਕੋਈ, ਰੱਬ ਦਾ ਭਗਤ ਹੁੰਦਾ, ਉਹਨੇ ਬਹੁਤ ਤਪੱਸਿਆ ਕੀਤੀ ਹੁੰਦੀ ਆ, ਬਹੁਤ ਜ਼ਿਆਦਾ ਤਪੱਸਿਆ ਕੀਤੀ ਹੁੰਦੀ ਆ ਤੇ ਉਹਨੂੰ ਵਰਦਾਨ ਮਿਲਿਆ ਹੁੰਦਾ ਕਿ ਉਹ ਜਦੋਂ ਮਰਜ਼ੀ ਰੱਬ ਦੀ ਕਚਹਿਰੀ ਚਲਾ ਜਾਂਦਾ। ਉਹ ਰੋਜ਼ ਹੀ ਰੱਬ ਦੀ ਕਚਹਿਰੀ 'ਚ ਦਾਖਲ ਹੋ ਕੇ ਵਾਪਸ ਆਉਂਦਾ ਰੋਜ਼ ਹੀ। ਇੰਨੀ ਜ਼ਿਆਦਾ ਭਗਤੀ ਤੇ ਹੁੰਦੀ ਉਸ ਬੰਦੇ ਦੇ ਵਿੱਚ। ਪਰ ਜਦੋਂ ਰੋਜ਼ ਹੀ ਜਾਂਦਾ ਨਾ, ਉਹ ਇੱਕ ਪਿੰਡ ਵਿੱਚ ਦੀ ਗੁਜ਼ਰ ਕੇ ਅੱਗੇ ਜਾ ਕੇ ਇੱਕ ਪਹਾੜ ਤੇ ਭਗਤੀ ਕਰਦਾ, ਉਸ ਤੋਂ ਬਾਅਦ ਉਹ ਸਿੱਧਾ ਰੱਬ ਦੀ ਕਚਹਿਰੀ ਵਿੱਚ ਦਾਖਲ ਹੋ ਜਾਂਦਾ ਉੱਥੇ ਬੈਠਾ ਬੈਠਾ। ਤਾਂ ਜਦੋਂ ਕਿਸੇ ਇੱਕ ਪਿੰਡ ਵਿੱਚ ਦੀ ਲੰਘਦਾ ਤੇ ਇੱਕ ਘਰ ਆਉਂਦਾ ਉਸ ਪਿੰਡ ਦੇ, ਜਿਹਦੇ ਘਰ ਦੇ ਬਿਲਕੁਲ ਅੱਗੋਂ ਦੀ ਉਹ ਲੰਘਦਾ ਬੰਦਾ। ਤਾਂ ਘਰ ਵਿੱਚ ਇੱਕ ਪਤੀ ਪਤਨੀ ਰਹਿੰਦੇ ਆ ਦੋਨੇ, ਨਾਲ ਦੋ ਬੱਚੇ ਹੁੰਦੇ ਆ। ਤੇ ਜਿਹੜੀ ਪਤਨੀ ਹੁੰਦੀ ਹੈ ਨਾ, ਉਹ ਪਤੀ ਨੂੰ ਕਹਿੰਦੀ, ਕਿਉਂਕਿ ਉਹ ਬਿਲਕੁਲ ਗਰੀਬ ਹੁੰਦੇ ਆ, ਬਿਲਕੁਲ ਖਾਣ ਦਾ ਵੀ ਔਖਾ ਹੁੰਦਾ, ਬਹੁਤ ਮੁਸ਼ਕਲ ਨਾਲ ਉਹਨਾਂ ਦੇ ਦਿਨ ਟੱਪ ਰਹੇ ਹੁੰਦੇ ਆ। ਤਾਂ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਵੀ ਇੱਕ ਬੰਦਾ ਰੋਜ਼ ਹੀ ਇੱਥੋਂ ਦੀ ਜਾਂਦਾ, ਕੰਮ ਕਾਰ ਤੇ ਕਿਸੇ ਤੇ ਜਾਂਦਾ, ਕੰਮ ਕਾਰ ਤੇ ਲੱਗਿਆ ਜਾ ਕੇ, ਤੂੰ ਉਹਦੇ ਨਾਲ ਕੰਮ ਤੇ ਜਾ ਵੜਿਆ ਕਰ। ਉਹ ਜਾਂਦਾ ਕੰਮ ਤੇ, ਉਹ ਵੀ ਤਾਂ ਜਾਂਦੇ ਹੀ ਆ ਕਿਤੇ ਨਾ ਕਿਤੇ ਕੰਮ ਤੇ, ਤੈਨੂੰ ਕੰਮ ਮਿਲਦਾ ਨਹੀਂ, ਤੂੰ ਵੀ ਉਹਦੇ ਨਾਲ ਜਾ ਵੜਿਆ ਕਰ, ਹੋ ਸਕਦਾ ਤੈਨੂੰ ਵੀ ਕੰਮ ਮਿਲ ਜੇ, ਤੂੰ ਵੀ ਜਾ ਕੇ ਉੱਥੋਂ 4 ਰੁਪਏ ਕਮਾਈ ਕਰਕੇ ਲਿਆ। ਉਹ ਆਂਹਦਾ ਚੱਲ ਠੀਕ ਆ। ਉਹ ਬੰਦੇ ਨੂੰ ਹੁਣ ਇਹਦਾ ਪਤਾ ਨਹੀਂ ਵੀ ਉਹ ਤਾਂ ਰੱਬ ਦੀ ਕਚਹਿਰੀ 'ਚ ਜਾਂਦਾ ਬੰਦਾ। ਉਹ ਸੋਚਦਾ ਕਿ ਵਾਕਈ ਇਹ ਵੀ ਕਿਤੇ ਕੰਮ ਤੇ ਜਾਂਦਾ ਤੇ ਮੈਂ ਵੀ ਇਹਦੇ ਨਾਲ ਹੀ ਕੰਮ ਤੇ ਜਾ ਵੜਿਆ ਕਰੂੰਗਾ। ਤਾਂ ਉਹ ਕੀ ਕਰਦਾ, ਉਹ ਵੀ ਉਹਦੇ ਨਾਲ ਹੀ ਤੁਰ ਪੈਂਦਾ ਤੇ ਉਹਦੇ ਮਗਰ ਮਗਰ ਤੁਰਿਆ ਜਾਂਦਾ, ਤੁਰਿਆ ਜਾਂਦਾ। ਤੇ ਰਸਤੇ ਤੇ ਜਾ ਕੇ ਨਾ ਜਦੋਂ ਭਗਤ ਵੇਖਦਾ, ਮਗਰ ਵੇਖਦਾ ਵੀ ਇਹ ਬੰਦਾ ਮੇਰੇ ਮਗਰ ਮਗਰ ਹੀ ਆ ਰਿਹਾ, ਮੇਰੇ ਨਾਲ ਨਾਲ ਰਲਿਆ ਆਉਂਦਾ, ਤਾਂ ਉਹਨੂੰ ਮੁੜ ਕੇ ਉਹਨੂੰ ਕਹਿੰਦਾ, ਭਗਤਾ ਤੂੰ ਕਿੱਧਰ ਚੱਲਿਆ ਬਈ? ਬੰਦੇ ਨੂੰ ਪੁੱਛਦਾ, ਤੂੰ ਕਿੱਧਰ ਚੱਲਿਆ? ਤਾਂ ਉਹ ਕਹਿੰਦਾ ਵੀ ਮੈਂ ਵੀ ਤੇਰੇ ਨਾਲ ਹੀ ਚੱਲਿਆ, ਮੈਨੂੰ ਕਿਤੇ ਕੰਮ ਕੁੰਮ ਨਹੀਂ ਮਿਲਦਾ, ਤੂੰ ਰੋਜ਼ ਕੰਮ ਤੇ ਜਾਨਾ, ਮੈਨੂੰ ਵੀ ਨਾਲ ਕੰਮ ਤੇ ਲਵਾ ਦੀਂ, ਸ਼ਾਇਦ ਮੈਂ ਵੀ ਅੱਜ ਆਪਦੇ ਬੱਚਿਆਂ ਵਾਸਤੇ ਕੁਛ ਨਾ ਕੁਛ ਲੈ ਕੇ ਆ ਜਾਊਂਗਾ। ਉਹ ਭਗਤ ਕਹਿੰਦਾ ਵੀ ਮੈਂ ਕੰਮ ਕੁੰਮ ਤੇ ਨਹੀਂ ਲੱਗਿਆ ਕਿਤੇ, ਮੈਂ ਤਾਂ ਜਾਨਾ ਹੁੰਨਾ ਭਗਤੀ ਕਰਨ, ਉਦੋਂ ਬਾਅਦ ਉੱਥੋਂ ਮੈਨੂੰ ਸਿੱਧਾ ਤਾਂਹ ਚੱਕ ਲੈਂਦਾ ਵੀ ਜਾ ਵੜਦਾ, ਮੈਂ ਰੱਬ ਦੀ ਕਚਹਿਰੀ ਚਲਾ ਜਾਨਾ, ਉੱਥੇ ਮੈਨੂੰ ਵਰਦਾਨ ਆ ਕਿ ਮੈਂ ਰੱਬ ਦੀ ਕਚਹਿਰੀ ਚਲਾ ਜਾਨਾ, ਪਰ ਤੂੰ ਨਹੀਂ ਜਾ ਸਕਦਾ ਰੱਬ ਦੀ ਕਚਹਿਰੀ 'ਚ, ਆਮ ਬੰਦਾ ਹਰੇਕ ਨਹੀਂ ਜਾ ਸਕਦਾ, ਇਸ ਕਰਕੇ ਤੂੰ ਮੁੜ ਜਾ, ਕੀ ਫਾਇਦਾ ਐਵੇਂ ਟਾਈਮ ਵੇਸਟ ਕਰੇਂਗਾ। ਉਹ ਬੰਦਾ ਅੱਗੋਂ ਉਹਨੂੰ ਕਹਿੰਦਾ ਨਾ, ਭਗਤ ਨੂੰ ਕਹਿੰਦਾ ਵੀ ਜਿੱਥੋਂ ਮੈਨੂੰ ਕੋਈ ਮੋੜ ਦੂਗਾ ਨਾ, ਜਿੱਥੋਂ ਮੈਨੂੰ ਕੋਈ ਰੋਕ ਜੂਗਾ, ਉੱਥੋਂ ਮੈਂ ਰੁਕ ਜੂਗਾ, ਉੱਥੇ ਗਾਂਹ ਨਹੀਂ ਜਾਂਦਾ। ਤੂੰ ਮੈਨੂੰ ਲੈ ਜਾ ਜਿੱਥੋਂ ਤੱਕ ਮੈਨੂੰ ਲੈ ਕੇ ਜਾ ਸਕਦਾ। ਉਹ ਆਂਹਦਾ ਚੱਲ ਠੀਕ ਆ, ਮੈਨੂੰ ਕੀ, ਤੁਰਿਆ ਆ ਜਾ ਬਈ। ਉਹ ਦੋਨੇ ਚਲੇ ਜਾਂਦੇ ਆ। ਹੁਣ ਰੱਬ ਦੀ ਕਚਹਿਰੀ ਦੇ ਵਿੱਚ ਵੀ ਉਹ ਬੰਦਾ ਉਹਦੇ ਨਾਲ ਹੀ ਚਲਾ ਜਾਂਦਾ। ਉੱਥੇ ਰੱਬ ਦੀ ਕਚਹਿਰੀ ਜਦੋਂ ਉਹ ਬੰਦਾ ਉਹਦੇ ਨਾਲ ਪਹੁੰਚਦਾ ਨਾ, ਤਾਂ ਉਹਦੇ ਜਿਹੜੇ ਬਾਹਰ ਹੁਣ ਖੜ੍ਹੇ ਹੁੰਦੇ ਆ ਪਹਿਰੇਦਾਰ, ਤਾਂ ਉਹ ਪੁੱਛਦੇ, ਉਹ ਕਹਿੰਦੇ ਵੀ ਤੂੰ ਨਹੀਂ ਅੰਦਰ ਜਾ ਸਕਦਾ, ਤੂੰ ਇੱਥੇ ਰੁਕ ਜਾ।
ਤੇ ਭਗਤ ਰੱਬ ਦੀ ਕਚਹਿਰੀ ਵਿੱਚ ਅੱਗੇ ਚਲਾ ਜਾਂਦਾ ਤੇ ਉਹ ਬੰਦਾ ਉੱਥੇ ਪਿੱਛੇ ਰੁਕ ਜਾਂਦਾ। ਤਾਂ ਹੁਣ ਰੱਬ ਦੀ ਕਚਹਿਰੀ 'ਚ ਸਾਰਾ ਦਿਨ ਕਾਰਵਾਈ ਹੁੰਦੀ ਆ, ਕੰਮ ਕਾਰ ਹੁੰਦੇ ਆ, ਰੱਬ ਦਾ ਜੋ ਵੀ ਨਿਜ਼ਾਮ ਹੁੰਦਾ ਉਹਦਾ, ਸਾਰਾ ਦਿਨ ਕਾਰਵਾਈ ਚੱਲਦੀ ਆ। ਤੇ ਜਦੋਂ ਕਾਰਵਾਈ ਖਤਮ ਹੋ ਜਾਂਦੀ ਆ, ਸਾਰੇ ਆਪਣੇ ਆਪਣੇ ਜਗ੍ਹਾ ਨੂੰ ਚਲੇ ਜਾਂਦੇ ਆ। ਪਰ ਉਹ ਜਿਹੜਾ ਭਗਤ ਹੁੰਦਾ, ਉੱਥੇ ਖੜਾ ਰਹਿੰਦਾ। ਉਹ ਭਗਤ ਉੱਥੇ ਖੜਾ ਰਹਿੰਦਾ। ਉਹ ਪੁੱਛਦਾ ਵੀ, ਰੱਬ ਪੁੱਛਦਾ ਵੀ ਤੂੰ ਇੱਥੇ ਕਿਉਂ ਖੜਾ ਭਗਤਾ, ਤੂੰ ਵੀ ਚਲਾ ਜਾ। ਉਹ ਆਂਹਦਾ ਜੀ ਮੈਂ ਦੂਜਾ ਆਇਆ ਤਾਂ ਵੀ ਇਕੱਲਾ ਹੀ ਸੀ ਘਰੋਂ, ਪਰ ਰਸਤੇ 'ਚ ਮੈਨੂੰ ਨਾ ਇੱਕ ਬੰਦਾ ਮਿਲ ਗਿਆ, ਤੇਰਾ ਪਿਆਰਾ ਬੰਦਾ ਕੋਈ, ਤੇ ਉਹ ਬੜਾ ਵਿਚਾਰਾ ਦੁਖੀ ਆ, ਤੇ ਉਹਦੇ ਕੋਲ ਖਾਣ ਦਾ ਵੀ ਆਪਦਾ ਕੋਈ ਰੁਜ਼ਗਾਰ ਹੈ ਨਹੀਂ। ਤੇ ਉਹ ਮੇਰੇ ਨਾਲ ਆਇਆ ਤੇ ਉਹਨੇ ਮੈਨੂੰ ਕਿਹਾ ਵੀ ਤੂੰ ਨਾ ਰੱਬ ਨੂੰ ਪੁੱਛੀਂ ਵੀ ਮੈਂ ਕਿੰਨਾ ਕੁ ਚਿਰ ਇੰਨਾ ਐਂ ਭੁੱਖਾ ਮਰਦਾ ਰਹੂੰਗਾ, ਕਿੰਨਾ ਕੁ ਚਿਰ ਮੈਂ ਇੱਥੇ ਇਸ ਤਰ੍ਹਾਂ ਹੀ ਭੁੱਖ ਦੇ ਵਿੱਚ ਦਿਨ ਕੱਟੂੰਗਾ, ਮੇਰੇ ਵੀ ਕਦੇ ਚੰਗੇ ਦਿਨ ਆਉਣਗੇ ਜਾਂ ਨਹੀਂ ਆਉਂਦੇ? ਤਾਂ ਰੱਬ ਕਹਿੰਦਾ ਕੋਈ ਗੱਲ ਨਹੀਂ, ਆਪਾਂ ਹੁਣੇ ਦੇਖ ਲੈਂਦੇ ਉਹਦਾ ਖਾਤਾ। ਹੁਣ ਜਿਵੇਂ ਬੈਂਕ ਵਾਲੇ ਖਾਤਾ ਨਹੀਂ ਖਿਲਾਰਦੇ ਹੁੰਦੇ, ਖਾਤਾ ਕੱਢਦੇ, ਐਸੇ ਤਰ੍ਹਾਂ ਹੀ ਉਸ ਬੰਦੇ ਦਾ ਰੱਬ ਦੀ ਕਚਹਿਰੀ ਦੇ ਵਿੱਚ ਖਾਤਾ ਖੋਲ੍ਹਿਆ ਜਾਂਦਾ। ਖਾਤਾ ਖੋਲ੍ਹ ਕੇ ਰੱਬ ਕਹਿੰਦਾ ਵੀ ਇਹ ਬੰਦੇ ਨੇ ਪਿਛਲੇ ਜਨਮਾਂ 'ਚ ਇਹਦੂੰ ਪਹਿਲਾਂ ਕਦੇ ਵੀ ਦਾਨ ਪੁੰਨ ਨਹੀਂ ਕੀਤਾ, ਇਸ ਕਰਕੇ ਇਹਦਾ ਜਿਹੜਾ ਘਟਦਾ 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 ਕੋਟਾ ਨਾ ਥੋੜਾ ਜਿਹਾ ਹੀ ਰਹਿ ਗਿਆ। ਇਹਦੇ ਕੋਟੇ 'ਚ ਸਿਰਫ ਹੁਣ 50 ਕਿਲੋ ਕਣਕ ਰਹਿ ਗਈ ਆ। ਇਹਦੇ ਕੋਟੇ 'ਚ ਸਿਰਫ 50 ਕਿਲੋ ਕਣਕ ਰਹਿ ਗਈ ਆ, ਤੇ ਉਹ ਵੀ ਮੈਂ ਇਹਨੂੰ ਥੋੜੀ ਥੋੜੀ ਕਰਕੇ ਦੇਣੀ ਆ ਵੀ ਕਈ ਸਾਲ ਇਹਦੇ ਲੰਘ ਜਾਣਗੇ, ਤੇ ਇਸ ਤੋਂ ਉੱਤੇ ਇਹਨੂੰ ਕੁੱਖ ਨਹੀਂ ਮਿਲਣਾ। ਤੇ ਭਗਤ ਮੁੜਿਆ ਆਉਂਦਾ, ਮੁੜ ਕੇ ਆ ਕੇ ਤੇ ਉਸ ਬੰਦੇ ਨੂੰ ਕਹਿੰਦਾ ਵੀ ਆ ਜਾ ਚੱਲੀਏ ਹੁਣ ਆਪਾਂ, ਰਸਤੇ ਤੈਨੂੰ ਦੱਸਦਾ ਕਿ ਰੱਬ ਨੇ ਮੈਨੂੰ ਕੀ ਕਿਹਾ। ਤੇ ਰਸਤੇ ਦੇ ਵਿੱਚ ਉਹ ਬੰਦਾ ਰੱਬ ਨੂੰ, ਉਹ ਭਗਤ ਉਸ ਬੰਦੇ ਨੂੰ ਕਿ ਭਗਤ ਕਹਿੰਦਾ ਵੀ ਰੱਬ ਨੇ ਕਿਹਾ ਵੀ ਤੇਰਾ ਕੋਟਾ ਸਿਰਫ 50 ਕਿਲੋ ਰਹਿ ਗਿਆ ਮੇਰੇ ਕੋਲ, ਇਸ ਤੋਂ ਉੱਤੇ ਤੇਰਾ ਕੋਟਾ ਹੈ ਨਹੀਂ, ਇਸ ਕਰਕੇ ਉਹ ਵੀ ਜਿੱਦੇ ਹੌਲੀ ਹੌਲੀ ਕਰਕੇ ਤੈਨੂੰ ਮਿਲਦਾ ਰਹੂਗਾ। ਉਹ ਕਹਿੰਦਾ ਚੱਲ ਠੀਕ ਹੈ ਜੀ। ਘਰੇ ਜਾਂਦਾ ਤੇ ਆਪਦੀ ਘਰ ਵਾਲੀ ਨੂੰ ਸਾਰੀ ਗੱਲ ਦੱਸਦਾ ਵੀ ਰੱਬ ਕਹਿੰਦਾ ਵੀ ਇਹਦਾ ਕੋਟਾ ਸਿਰਫ 50 ਕਿਲੋ ਆ, ਉਹ ਹੀ ਰਹਿ ਗਿਆ, ਇਸ ਤੋਂ ਉੱਤੇ ਦਾ ਇਹਨੂੰ ਕੱਖ ਨਹੀਂ ਮਿਲਣਾ, ਬਸ ਸਿਰਫ 50 ਕਿਲੋ ਇਹਨੂੰ ਕਣਕ ਮਿਲਣੀ ਆ। ਤੇ ਉਹਦੀ ਘਰ ਵਾਲੀ ਕਹਿੰਦੀ ਵੀ ਆਪਾਂ ਭੁੱਖੇ ਕਿਉਂ ਮਰਨਾ, ਭੁੱਖ ਨਾਲ ਹੀ ਕਿਉਂ ਮਰਨਾ ਫਿਰ, ਆਪਾਂ ਫਿਰ ਰੱਜ ਕੇ ਚਾਰ ਦਿਨ ਖਾ ਕੇ ਤੇ ਮਰ ਜਾਂਗੇ। ਤੂੰ ਐਂ ਕਰੀਂ, ਕੱਲ੍ਹ ਨੂੰ ਫੇਰ ਉਹ ਭਗਤ ਦੇ ਨਾਲ ਜਾਈਂ ਤੇ ਰੱਬ ਨੂੰ ਕਵੀਂ ਵੀ ਰੱਬਾ, ਵੀ ਜਿਹੜਾ ਮੇਰਾ 50 ਕਿਲੋ ਕੋਟਾ ਨਾ, ਉਹਦੇ ਚੋਂ ਅੱਧੀ ਕਣਕ ਮੈਨੂੰ ਅੱਜ ਹੀ ਦੇ ਦੇ, ਮੈਨੂੰ 25 ਕਿਲੋ ਉਹਦੇ ਚੋਂ ਅੱਜ ਹੀ ਦੇ ਦੇ। ਉਹ ਆਂਹਦਾ ਠੀਕ ਆ, ਮੈਂ ਕੱਲ੍ਹ ਨੂੰ ਚਲਾ ਜਾਊਂਗਾ। ਦੂਜੇ ਦਿਨ ਭਗਤ ਦੇ ਨਾਲ ਫੇਰ ਰਲ ਜਾਂਦਾ, ਫੇਰ ਤੁਰ ਪੈਂਦਾ ਉਹਦੇ ਨਾਲ ਨਾਲ ਹੀ। ਤਾਂ ਭਗਤ ਰਸਤੇ 'ਚ ਫੇਰ ਪੁੱਛਦਾ ਵੀ ਭਗਤ, ਤੂੰ ਅੱਜ ਕਿੱਧਰ ਚੱਲਿਆ ਬਈ, ਵੀ ਕੱਲ੍ਹ ਤੈਨੂੰ ਸੰਦੇਸ਼ ਲਿਆ ਤਾਂ ਦਿੱਤਾ ਰੱਬ ਦਾ? ਉਹ ਆਂਹਦਾ ਨਹੀਂ, ਮੈਂ ਨਾ ਅੱਜ ਫੇਰ ਰੱਬ ਦੀ ਕਚਹਿਰੀ 'ਚ ਜਾਣਾ ਤੇ ਉਹਨੂੰ ਪੁੱਛਣਾ, ਉਹਨੂੰ ਕਹਿਣਾ ਵੀ ਜਿਹੜਾ ਮੇਰਾ ਰਹਿੰਦਾ ਨਾ 50 ਕਿਲੋ, 50 ਦੇ ਵਿੱਚੋਂ 25 ਕਿਲੋ ਅੱਜ ਮੈਨੂੰ ਦੇ ਦੇ ਤੇ 25 ਕਿਲੋ ਰਹਿ ਜਾਊਗਾ, ਫਿਰ ਤੁਸੀਂ ਹੌਲੀ ਹੌਲੀ ਦੇ ਦਿਓ। ਉਹ ਭਗਤ ਕਹਿੰਦਾ ਵੀ ਚੱਲ ਠੀਕ ਆ, ਮੈਨੂੰ ਕੀ ਇਤਰਾਜ਼ ਆ, ਪੁੱਛ ਲਾਂਗੇ, ਰੱਬ ਮੰਨਿਆ ਤਾਂ ਤੈਨੂੰ ਉਹ ਤੇਰਾ 25 ਕਿਲੋ ਵੀ ਦਵਾ ਦਿਆਂਗੇ। ਤਾਂ ਉਹ ਬੰਦਾ ਉਹਨੂੰ ਰੱਬ ਕੋਲ ਫੇਰ ਉੱਥੇ ਰੱਬ ਦੀ ਕਚਹਿਰੀ 'ਚ ਫੇਰ ਉੱਥੇ ਲੈ ਜਾਂਦਾ, ਤੇ ਜਿਹੜੇ ਉਹ ਬਾਹਰ ਪਹਿਰੇਦਾਰ ਖੜੇ ਹੁੰਦੇ ਆ, ਉਹ ਉਸ ਬੰਦੇ ਨੂੰ ਫੇਰ ਰੋਕ ਲੈਂਦੇ ਆ ਵੀ ਤੂੰ ਨਹੀਂ ਜਾ ਸਕਦਾ ਬਈ। ਤਾਂ ਅੱਗੇ ਹੁਣ ਉਹ ਬੰਦਾ ਜਿਹੜਾ ਭਗਤ ਆ ਰੱਬ ਦੀ ਕਚਹਿਰੀ ਚਲਾ ਜਾਂਦਾ, ਸਾਰੀ ਕਾਰਵਾਈ ਉਸੇ ਤਰ੍ਹਾਂ ਹੁੰਦੀ ਰਹਿੰਦੀ ਆ, ਸਾਰਾ ਦਿਨ ਲੰਘ ਜਾਂਦਾ, ਭਗਤ ਫਿਰ ਉੱਥੇ ਖੜਾ ਰਹਿ ਜਾਂਦਾ। ਤਾਂ ਰੱਬ ਪੁੱਛਦਾ ਵੀ ਭਗਤਾ ਅੱਜ ਕਾਹਤੋਂ ਖੜਾ ਐਵੇਂ? ਉਹ ਕਹਿੰਦਾ ਜੀ ਕੱਲ ਮੇਰੇ ਨਾਲ ਬੰਦਾ ਆਇਆ ਸੀ ਨਾ ਜੀ, ਉਹ ਅੱਜ ਵੀ ਆਇਆ। ਉਹ ਕਹਿੰਦਾ ਵੀ ਅੱਜ ਕਿਵੇਂ ਆਇਆ, ਕੱਲ ਦੱਸ ਤਾਂ ਦਿੱਤਾ ਜੋ ਪੁੱਛਣਾ ਚਾਹੁੰਦਾ ਸੀ। ਉਹ ਕਹਿੰਦਾ ਜੀ ਅੱਜ ਉਹ ਪੁੱਛਣਾ ਚਾਹੁੰਦਾ, ਉਹ ਕਹਿਣਾ ਚਾਹੁੰਦਾ ਵੀ ਜਿਹੜਾ ਤੁਸੀਂ ਕਹਿੰਦੇ ਨਾ ਵੀ 50 ਕਿਲੋ ਰਾਸ਼ਨ ਰਹਿੰਦਾ ਮੇਰਾ, ਉਹਦਾ ਤੁਸੀਂ ਕਹਿੰਦੇ ਨਾ 50 ਕਿਲੋ ਰਾਸ਼ਨ ਰਹਿੰਦਾ, ਉਹ ਕਹਿੰਦਾ ਜੀ 25 ਕਿਲੋ ਮੈਨੂੰ ਅੱਜ ਹੀ ਦੇ ਦਿਓ ਤੇ 25 ਕਿਲੋ ਮੇਰਾ ਰਹਿ ਜਾਊਗਾ, ਮੈਂ ਫੇਰ ਲੈ ਲਊਂਗਾ। ਤੇ ਰੱਬ ਕਹਿੰਦਾ ਵੀ ਚਲੋ ਕੋਈ ਨਹੀਂ, ਸਾਨੂੰ ਤਾਂ ਕੀ ਇਤਰਾਜ਼ ਆ, ਉਹਦਾ ਬਣਦਾ ਹੱਕ ਤਾਂ ਜ਼ਰੂਰ ਮਿਲਣਾ ਚਾਹੀਦਾ, ਤੂੰ ਐਂ ਕਰ ਵੀ ਇਹਨੂੰ ਕਹਿ ਲੈ ਜਾ 25 ਕਿਲੋ। ਉੱਥੋਂ 25 ਕਿਲੋ ਰਾਸ਼ਨ ਆ ਜਿਹੜਾ ਰੱਬ ਉਹਨੂੰ ਲਦਾ ਦਿੰਦਾ ਤੇ ਉਹ 25 ਕਿਲੋ ਰਾਸ਼ਨ ਲੈ ਕੇ ਘਰੇ ਵਾਪਸ ਆ ਜਾਂਦਾ। 25 ਕਿਲੋ ਘਰੇ ਆ ਕੇ ਰਾਸ਼ਨ ਲੈ ਕੇ ਆ ਜਾਂਦਾ ਤੇ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਐਂ ਕਰੋ, 40 ਕਿਲੋ ਰਾਸ਼ਨ ਆ ਜਿਹੜਾ ਉਹ ਰੱਖ ਲਓ, ਜਿਹਦੇ ਚੋਂ 30 ਕਿਲੋ ਦਾ ਆਟਾ ਬਣਵਾ ਲਓ ਤੇ 10 ਕਿਲੋ ਵੇਚ ਕੇ ਉਹਦਾ ਸੌਦਾ ਪੱਤਾ, ਨੂਣ ਮਿਰਚਾਂ, ਨੂਣ ਜੋ ਵੀ ਤੁਸੀਂ ਲਿਆ ਸਕਦੇ ਹੋ ਉਹ ਲੈ ਆਓ, ਤੇ 10 ਕਿਲੋ ਮੈਂ ਜਾ ਕੇ ਬੀਜ ਆਉਣਾ ਆਪਣੇ ਖੇਤ ਦੇ ਵਿੱਚ, ਲੋਕ ਬੀਜਦੇ ਆ, ਆਪਾਂ ਵੀ ਬੀਜ ਦਿੰਦੇ ਆ, ਸ਼ਾਇਦ ਆਪਣਾ ਵੀ ਕੁਛ ਉੱਗਰ ਆਵੇ। ਉਹ ਆਂਹਦੀ ਚੱਲ ਠੀਕ ਆ ਬਈ, ਤੂੰ ਐਵੇਂ ਹੀ ਕਰ ਲਾ। ਤਾਂ ਹੁਣ ਉਹ 30 ਕਿਲੋ ਦੀ ਹੌਲੀ ਹੌਲੀ ਕਰਕੇ ਆਟਾ ਬਣਾ ਲੈਂਦੇ ਆ, 10 ਕਿਲੋ ਵੇਚ ਕੇ ਰਾਸ਼ਨ ਉਹਦੇ ਨੂਣ ਮਿਰਚ ਹਲਦੀ ਜੋ ਵੀ ਘਰ ਦਾ ਸੌਦਾ ਹੁੰਦਾ ਉਹ ਲੈ ਆਉਂਦੇ ਆ। ਤੇ ਹੁਣ ਜਦੋਂ ਆਟਾ ਪੀਂਹਦੀ ਆ ਨਾ ਉਹ ਬੁੜੀ, ਆਟਾ ਪੀਂਹਦੀ ਆ ਤਾਂ ਕੁਛ ਆਟੇ ਦੇ ਭੋਰੇ ਆਸੇ ਪਾਸੇ ਖਿੱਲਰ ਜਾਂਦੇ, ਜਿਨ੍ਹਾਂ ਨੂੰ ਕੀੜੀਆਂ ਚੁੱਕ ਕੇ ਲੈ ਜਾਂਦੀਆਂ। ਜਦੋਂ ਕੀੜੀਆਂ ਉੱਥੋਂ ਚੁੱਕ ਕੇ ਲੈ ਜਾਂਦੀਆਂ ਤਾਂ ਉਹ ਵੀ ਉਹਦੇ ਨਾਂ ਲਿਖਿਆ ਜਾਂਦਾ ਵੀ ਇਹ ਫਲਾਨੇ ਸਿੰਘ ਨੇ ਆਹ ਦਾਨ ਕੀਤਾ। ਹੁਣ ਉਹ ਬੰਦਾ 10 ਕਿਲੋ ਕਣਕ ਲੈ ਕੇ ਛਿੱਟਾ ਦੇਣ ਜਾ ਵੜਦਾ, ਬੀਜਣ ਜਾ ਵੜਦਾ। ਜਿਹੜੀ ਕਣਕ ਹੁਣ ਉੱਤੇ ਰਹਿ ਜਾਂਦੀ ਆ, ਉਹ ਕੁਛ ਕੀੜੇ ਚੁੱਕ ਕੇ ਲੈ ਜਾਂਦੇ ਆ ਤੇ ਕੁਛ ਜਿਹੜਾ ਪੰਛੀ ਚੁੱਕ ਕੇ ਲੈ ਜਾਂਦੇ। ਜਿਹੜੇ ਪੰਛੀ ਜਾਂ ਕੀੜੇ ਚੁੱਕ ਕੇ ਲੈ ਜਾਂਦੇ, ਉਹ ਵੀ ਉਸ ਬੰਦੇ ਦੇ ਨਾਂ ਤੇ ਲਿਖਿਆ ਜਾਂਦਾ ਵੀ ਇਸ ਬੰਦੇ ਨੇ ਦਾਨ ਕੀਤੀ ਆ ਜੀ। ਹੁਣ ਉਹ ਕਣਕ ਜਿਹੜੀ ਥੱਲੇ ਰਹਿ ਗਈ, ਨੱਪੀ ਰਹਿ ਗਈ ਮਿੱਟੀ 'ਚ, ਉਹ ਉੱਗਰਨੀ ਸ਼ੁਰੂ ਹੋ ਜਾਂਦੀ ਹੈ। ਹੁਣ ਕਣਕ ਥੋੜ੍ਹੀ ਥੋੜ੍ਹੀ ਉੱਗਰ ਜਾਂਦੀ ਆ। ਜਦੋਂ ਉੱਗਰ ਜਾਂਦੀ ਆ ਤਾਂ ਘਰੇ ਤਾਂ ਹੁਣ ਰਾਸ਼ਨ ਫੇਰ ਖਤਮ ਹੋ ਜਾਂਦਾ। ਤੇ ਉਹਦੀ ਘਰ ਵਾਲੀ ਕਹਿੰਦੀ ਵੀ ਐਂ ਕਰ, ਹਜੇ ਕਣਕ ਆਪਣੀ ਉੱਗਰੀ ਨਹੀਂ, ਤੇ ਤੂੰ ਐਂ ਕਰੋ ਵੀ ਜਾ ਕੇ ਨਾ ਵੀ ਕੀ ਕਹਿੰਦੇ ਆ ਵੀ ਜਾ ਕੇ ਨਾ ਉਹ ਰੱਬ ਨੂੰ ਕਹਿ ਵੀ ਮੈਨੂੰ ਜਿਹੜਾ ਮੇਰਾ 25 ਕਿਲੋ ਰਹਿੰਦਾ ਨਾ, ਉਹ ਵੀ ਦੇ ਦੇ। ਉਹ ਆਂਹਦਾ, ਠੀਕ ਆ, ਮੈਂ ਚਲਾ ਜਾਣਾ, ਰੱਬ ਨੂੰ ਕਹਿ ਦਿੰਦਾ ਵੀ ਜਿਹੜਾ ਮੇਰਾ 25 ਕਿਲੋ ਰਾਸ਼ਨ ਰਹਿੰਦਾ, ਉਹ ਵੀ ਦੇ ਦੇ। ਤੇ ਉਹ ਭਗਤ ਦੇ ਨਾਲ ਦੂਜੇ ਦਿਨ ਫੇਰ ਰਲ ਜਾਂਦਾ। ਭਗਤ ਕਹਿੰਦਾ ਵੀ ਭਗਤਾ, ਅੱਜ ਕਾਹਤੋਂ, ਵੀ ਉਸ ਬੰਦੇ ਨੂੰ ਕਹਿੰਦਾ ਵੀ ਅੱਜ ਕਾਹਤੋਂ ਰਲਿਆ ਜਾਂਦਾ ਮੇਰੇ ਨਾਲ, ਅੱਜ ਕਿੱਥੇ ਚੱਲਿਆ ਤੂੰ? ਉਹ ਆਂਹਦਾ ਜੀ ਅੱਜ ਫੇਰ ਰੱਬ ਦੀ ਕਚਹਿਰੀ ਜਾਣਾ। ਉਹ ਆਂਹਦਾ ਵੀ ਰੋਜ਼ ਹੀ ਤੂੰ ਤਾਂ ਖੇਡ ਬਣਾ ਲਈ। ਉਹ ਆਂਹਦਾ ਨਹੀਂ, ਖੇਡ ਨਹੀਂ, ਬਸ ਅੱਜ ਦਾ ਦਿਨ ਹੀ ਜਾਣਾ, ਉਸ ਤੋਂ ਬਾਅਦ ਮੈਂ ਨਹੀਂ ਜਾਂਦਾ। ਉਹ ਆਂਹਦਾ ਚੱਲ ਠੀਕ ਆ, ਦੱਸ ਵੀ ਅੱਜ ਕੀ ਲੈਣ ਜਾਣਾ, ਅੱਜ ਕੀ ਲੈਣ ਕਹਿਣਾ ਰੱਬ ਨੂੰ? ਉਹ ਕਹਿੰਦਾ ਰੱਬ ਨੂੰ ਕਹਿਣਾ ਵੀ ਜਿਹੜਾ ਮੇਰਾ 25 ਕਿਲੋ ਰਾਸ਼ਨ ਰੱਬ ਕਹਿੰਦਾ ਰਹਿੰਦਾ, ਉਹ ਵੀ ਮੈਨੂੰ ਦੇ ਦੇ ਤੇ ਮੇਰਾ ਕੰਮ ਨਿਬੜੇ, ਉਸ ਤੋਂ ਬਾਅਦ ਮੈਂ ਰੱਬ ਤੋਂ ਮੰਗਣ ਨਹੀਂ ਆਉਂਦਾ। ਉਹ ਆਂਹਦਾ ਠੀਕ ਆ, ਮੈਨੂੰ ਕੀ ਆ, ਦਵਾ ਦੇਣਾ ਰੱਬ ਨੂੰ। ਦੂਜੇ ਦਿਨ ਉਹ ਰੱਬ ਦੀ ਕਚਹਿਰੀ ਚਲੇ ਜਾਂਦੇ ਦੋਨੇ। ਉਸ ਬੰਦੇ ਨੂੰ ਫੇਰ ਸੰਤਰੀ ਖੜੇ ਹੁੰਦੇ ਜਿਹੜੇ, ਉਹ ਬਾਹਰ 'ਚ ਹੀ ਰੋਕ ਲੈਂਦੇ ਆ ਤੇ ਜਿਹੜਾ ਭਗਤ ਹੁੰਦਾ ਉਹ ਅੰਦਰ ਚਲਾ ਜਾਂਦਾ। ਰੱਬ ਦੀ ਕਚਹਿਰੀ ਸਾਰਾ ਦਿਨ ਚੱਲਦੀ ਆ ਸਾਰਾ। ਜਦੋਂ ਸਾਰੇ ਲੋਕ ਵਾਪਸ ਚਲੇ ਜਾਂਦੇ ਆ ਤਾਂ ਉਹ ਬੰਦਾ ਭਗਤ ਫੇਰ ਉੱਥੇ ਹੀ ਖੜਾ ਰਹਿ ਜਾਂਦਾ। ਤੇ ਰੱਬ ਪੁੱਛਦਾ ਵੀ ਹੁਣ ਭਗਤਾ ਅੱਜ ਕਿਉਂ ਖੜਾ ਇੱਥੇ, ਅੱਜ ਕਿਉਂ ਨਹੀਂ ਜਾਂਦਾ ਤੂੰ? ਤਾਂ ਉਹ ਪੁੱਛਦਾ ਵੀ ਜਿਹੜਾ, ਉਹ ਕਹਿੰਦਾ ਜੀ ਜਿਹੜਾ ਬੰਦਾ ਮੇਰੇ ਨਾਲ ਆਇਆ ਸੀ ਨਾ ਪਹਿਲਾਂ, ਜਿਹਦਾ ਤੁਸੀਂ ਕਹਿੰਦੇ ਸੀ 50 ਕਿਲੋ ਰਾਸ਼ਨ ਹੈਗਾ ਤੇ 25 ਤੁਸੀਂ ਦੇਤਾ ਸੀ ਤੇ 25 ਰਹਿ ਗਿਆ ਸੀ। ਤਾਂ ਉਹ ਬੰਦਾ ਕਹਿੰਦਾ ਜੀ 25 ਮੈਨੂੰ ਜਿਹੜਾ ਮੇਰਾ ਰਹਿ ਗਿਆ ਉਹ ਵੀ ਦੇ ਦਿਓ, ਉਸ ਤੋਂ ਬਾਅਦ ਮੈਂ ਮੰਗਣ ਨਹੀਂ ਆਉਂਦਾ। ਰੱਬ ਕਹਿੰਦਾ ਸਾਨੂੰ ਕੀ ਇਤਰਾਜ਼ ਆ ਭਲਾ ਹੌਲੀ ਹੌਲੀ ਕਰਕੇ ਲੈ ਲੇ ਤੇ ਭਲਾ ਇੱਕੇ ਵਾਰੀ ਲੈ ਕੇ ਖਤਮ ਕਰ ਦੇਵੇ, ਅਸੀਂ ਤਾਂ ਰਾਸ਼ਨ ਦੇਣਾ ਹੀ ਆ ਨਾ। ਉਹ ਉਹਦਾ 50 ਕਿਲੋ ਦਾ, ਜਿਹੜਾ 25 ਕਿਲੋ ਦਾ 25 ਕਿਲੋ ਉਹਨੂੰ ਰਾਸ਼ਨ ਦੇ ਦਿੰਦਾ। ਘਰੇ ਆ ਕੇ ਉਹ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਆਹ ਦੇਖ ਲੈ, ਰਾਸ਼ਨ ਰੱਬ ਨੇ ਦੇ ਦਿੱਤਾ, ਤੇ ਇਹਦੇ ਚੋਂ ਨਾ ਐਂ ਕਰ, 20 ਕਿਲੋ ਕਣਕ ਆ ਜਿਹੜੀ ਤੂੰ ਪੀਹ ਲਿਆ ਤੇ 10 ਕਿਲੋ ਦਾ ਸੌਦਾ ਬਣਵਾ ਲਿਆ। ਉਹ ਕਹਿੰਦਾ ਵੀ ਕੁਛ ਕਣਕ ਆ ਜਿਹੜੀ ਤੂੰ ਇਹਨੂੰ ਪੀਹ ਲਿਆ ਤੇ ਕੁਛ ਕੁ ਜਿਹੜੀ ਕਣਕ ਆ ਮੈਂ ਵੇਚ ਦੇਣਾ, ਵੇਚ ਕੇ ਤੇ ਉਹਦਾ ਸੌਦਾ ਲਿਆਉਣੇ ਆ ਤੇ ਕੁਛ ਕਣਕ ਆਪਾਂ ਬੀਜ ਦਿੰਦੇ ਆ, ਤੇ ਨਾਲੇ ਅੱਗੇ ਵਾਲੀ ਕਣਕ ਵੀ ਪੱਕੀ ਆ, ਵੱਢਣ ਵਾਲੀ ਹੋਈ ਪਈ ਆ। ਤੇ ਉਹ ਬੰਦੇ ਜਦੋਂ ਫੇਰ ਉਹ ਜਾਂਦੀ ਆ ਪੀਹਣ ਤਾਂ ਕੁਛ ਕੀੜੀਆਂ ਚੁੱਕ ਕੇ ਲੈ ਜਾਂਦੀਆਂ ਆਟਾ ਜਿਹਾ, ਤੇ ਜਦੋਂ ਆਟਾ ਚੱਕ ਕੇ ਲੈ ਜਾਂਦੀਆਂ ਉਹ ਵੀ ਉਹਦੇ ਖਾਤੇ ਵਿੱਚ ਲਿਖਿਆ ਜਾਂਦਾ। ਤੇ ਹੁਣ ਜਿਹੜੀ ਬਾਕੀ ਦੀ ਬੰਦਾ ਜੋ ਬੀਜਣ ਜਾਂਦਾ, ਫੇਰ ਉੱਥੋਂ ਕੀੜੇ ਤੇ ਕੁਛ ਪੰਛੀ ਚੁਗ ਜਾਂਦੇ ਆ, ਉਹ ਵੀ ਉਹਦੇ ਖਾਤੇ 'ਚ ਲਿਖਿਆ ਜਾਂਦਾ। ਹੁਣ ਉਹ ਰੋਜ਼ ਹੀ ਉਹ ਪਤਾ ਕੀ ਕਰਦੇ ਆ, ਜਦੋਂ ਹੁਣ ਉਹਨਾਂ ਦੇ ਘਰੇ ਆਪ ਰੱਜ ਕੇ ਰੋਟੀ ਖਾਂਦੇ ਆ, ਕਿਉਂਕਿ ਰੱਬ ਨੇ ਰਾਸ਼ਨ ਦਿੱਤਾ ਹੋਇਆ ਸੀ ਆਪ। ਹੁਣ ਜਦੋਂ ਉਹਦਾ ਵੈਸੇ ਤਾਂ ਰਾਸ਼ਨ ਖਤਮ ਹੋਣ ਵਾਲਾ ਸੀ, ਉਸ ਤੋਂ ਬਾਅਦ ਤਾਂ ਉਹਨੂੰ ਰਾਸ਼ਨ ਮਿਲਣਾ ਹੀ ਨਹੀਂ ਸੀ। ਰੱਬ ਕਹਿੰਦਾ ਵੀ ਇਹਨਾਂ ਦੀ ਕਿਸਮਤ 'ਚ ਹੋਰ ਰਾਸ਼ਨ ਹੈ ਹੀ ਨਹੀਂ। ਤਾਂ ਉਹ ਕਦੇ ਜੇ ਕੋਈ ਕੁੱਤਾ ਆ ਗਿਆ, ਕੁੱਤੇ ਨੂੰ ਪਾਤਾ, ਬਿੱਲੀ ਆ ਗਈ, ਬਿੱਲੀ ਨੂੰ ਪਾਤਾ। ਉਹ ਜਿਵੇਂ ਜਿਵੇਂ ਵੰਡੀ ਜਾਂਦੇ ਸੀ ਨਾ, ਕੁੱਤੇ ਬਿੱਲੀਆਂ ਨੂੰ ਖਵਾਈ ਜਾਂਦੇ, ਕੀੜਿਆਂ ਨੂੰ ਪਾਈ ਜਾਂਦੇ, ਉਹ ਉਹਨਾਂ ਦੇ ਖਾਤੇ 'ਚ ਲਿਖੀ ਜਾਂਦਾ ਸੀ ਰੱਬ, ਤੇ ਕਈ ਗੁਣਾ ਹੋ ਕੇ ਉਹਨਾਂ ਦੇ ਖਾਤੇ 'ਚ ਜੁੜੀ ਜਾਂਦਾ ਸੀ। ਤਾਂ ਜਦੋਂ ਉਹ ਕਣਕ ਬੀਜ ਕੇ ਆਇਆ ਤਾਂ ਜਿਹੜੀ ਪਹਿਲਾਂ ਕਣਕ ਬੀਜੀ ਸੀ ਉਹ ਪੱਕੀ ਪਈ ਸੀ। ਉਹ ਵੱਢ ਕੇ ਲਿਆ ਕੇ ਉਹਨੇ ਫੇਰ ਉਸੇ ਤਰ੍ਹਾਂ ਹੀ ਨਾਲੇ ਤਾਂ ਘਰ ਦਾ ਜੁਗਾੜ ਚਲਾ ਲਿਆ ਤੇ ਨਾਲੇ ਉਹਨੇ ਘਰ ਦਾ ਜੁਗਾੜ ਬਹੁਤ ਸੋਹਣਾ ਚੱਲਣ ਲੱਗ ਗਿਆ ਉਹਦਾ, ਵਧੀਆ ਰੋਟੀ ਪਾਣੀ ਚੱਲਣ ਲੱਗ ਗਈ ਤੇ ਨਾਲੇ ਦਾਨ ਪੁੰਨ ਵੀ ਵਧਾਤਾ ਉਹਨੇ। ਹੋਰ ਕੁੱਤਿਆਂ ਨੂੰ ਪਾਉਣ ਲੱਗ ਗਿਆ, ਹੋਰ ਬਿੱਲੀਆਂ ਨੂੰ ਪਾਉਣ ਲੱਗ ਗਿਆ, ਕੀੜਿਆਂ ਨੂੰ ਪਾਉਣ ਲੱਗ ਗਿਆ। ਇਸੇ ਤਰ੍ਹਾਂ ਹੀ ਉਹ ਜ਼ਿਆਦਾ ਦਾਨ ਪੁੰਨ ਕਰਨ ਲੱਗ ਗਿਆ ਬੰਦਾ। ਜਦੋਂ ਜ਼ਿਆਦਾ ਦਾਨ ਪੁੰਨ ਕਰਨ ਲੱਗ ਗਿਆ, ਉਹਦੇ ਨਾਲ ਹੀ ਕੀ ਹੋਇਆ ਵੀ ਦੋਸਤੋ, ਉਹਦੇ ਕੋਟੇ 'ਚ ਨਾ ਹੋਰ ਜ਼ਿਆਦਾ ਉਹ ਹੋਣ ਲੱਗ ਗਿਆ ਵੀ ਇੱਕ ਬੜ੍ਹਤ ਹੋਣ ਲੱਗ ਗਈ ਵੀ ਕੋਟਾ ਉਹਦਾ ਵੱਧਦਾ ਗਿਆ। ਤੇ ਉਸ ਬੰਦੇ ਨੂੰ ਤਾਂ ਪਤਾ ਨਹੀਂ ਸੀ, ਉਹਨੂੰ ਤਾਂ ਸਿਰਫ ਇਹ ਸੀ ਵੀ ਰੱਬ ਨੇ ਜਿੰਨਾ ਕੋਟਾ ਦਿੱਤਾ ਮੈਂ ਚਲਾ ਲਿਆ। ਉਹ ਕਣਕ ਹੋਰ ਬੀਜ ਦਿਆ ਕਰੇ, ਹੋਰ ਉਗ ਲਿਆ ਕਰੇ, ਵੱਢ ਲਿਆ ਕਰਨ, ਹੋਰ ਬੀਜ ਲਿਆ ਕਰਨ, ਦਾਨ ਪੁੰਨ ਜਿੰਨਾ ਵੀ ਸੀ ਉਹ ਕਰਦੇ ਜਾਣ। ਤਾਂ ਆਖਰ ਨੂੰ ਉਹਨਾਂ ਦੇ ਘਰੇ ਤਾਂ ਵਾਧੂ ਕਣਕ ਹੋ ਗਈ, ਕਮਰੇ ਭਰੇ ਗਏ। ਤੇ ਪਰ ਜਦੋਂ ਜਿਹੜਾ ਸਾਧ ਉਹਨੂੰ ਰੱਬ ਦੀ ਕਚਹਿਰੀ 'ਚ ਲੈ ਕੇ ਗਿਆ ਸੀ, ਉਹ ਜਦੋਂ ਰੋਜ਼ ਲੰਘਿਆ ਕਰੇ, ਉਹ ਕਰੇ ਇਹਨਾਂ ਦਾ ਤਾਂ ਵਿਚਾਰਿਆਂ ਦਾ ਕੋਟਾ ਖਤਮ ਹੋਣ ਵਾਲਾ, ਇਹ ਤਾਂ ਮਰਨ ਵਾਲੇ ਆ ਭੁੱਖੇ, ਕਿਉਂਕਿ ਰੱਬ ਨੇ ਕਿਹਾ ਵੀ ਇਹਨਾਂ ਦਾ ਕੋਟਾ ਜਿਹੜਾ ਖਤਮ ਹੋ ਜਾਣਾ। ਤਾਂ ਉਹ ਰੋਜ਼ ਹੀ ਲੰਘਿਆ ਕਰੇ ਤਾਂ ਕਰੇ, ਇਹ ਤਾਂ ਵਿਚਾਰੇ ਹੁਣ ਭੁੱਖ ਨਾਲ ਮਰਨਗੇ, ਇਹਨਾਂ ਦਾ ਕੋਟਾ ਤਾਂ ਖਤਮ ਹੋ ਗਿਆ। ਉਹ ਤਾਂ ਬਈ ਬਹੁਤ ਟਾਈਮ ਲੰਘ ਗਿਆ, ਸਾਲ ਲੰਘ ਗਿਆ, ਉਹ ਤਾਂ ਬੰਦੇ 9 ਨੰਬਰ ਨਾਲ 9 ਭੱਜੇ ਫਿਰਨ। ਤਾਂ ਭਗਤ ਸੋਚਦਾ ਵੀ ਰੱਬ ਤਾਂ ਕਹਿੰਦਾ ਸੀ ਇਹਨਾਂ ਦਾ ਕੋਟਾ ਹੋਰ ਖਤਮ ਹੋ ਗਿਆ ਰਾਸ਼ਨ ਵਾਲਾ, ਪਰ ਇਹ ਕਿਵੇਂ ਠੀਕ ਠਾਕ ਤੁਰੇ ਫਿਰਦੇ ਆ, ਕੀ ਹੋ ਗਿਆ ਇਹਨਾਂ ਨੂੰ, ਵੀ ਕਿਸ ਤਰ੍ਹਾਂ ਇਹਨਾਂ ਦਾ ਰਾਸ਼ਨ ਦਾ ਕੋਟਾ ਵੱਧ ਗਿਆ। ਤਾਂ ਉਹ ਕੀ ਕਰਦਾ, ਇੱਕ ਦਿਨ ਉਹ ਮੋਰੀ ਵਿੱਚ ਦੀ ਵੇਂਹਦਾ ਵੀ ਉਹਨਾਂ ਦੇ ਘਰੇ, ਮੋਰੇ ਵਿੱਚ ਦੀ ਦੇਖਦਾ ਤਾਂ ਦੇਖਦਾ ਵੀ ਉਹਨਾਂ ਦੇ ਘਰੇ ਤਾਂ ਕਣਕ ਦੇ ਢੇਰ ਲੱਗੇ ਪਏ ਆ, ਸੈਂਕੜੇ ਮਣ ਕਣਕ ਪਈ ਉਹਨਾਂ ਦੇ ਘਰੇ। ਤਾਂ ਉਹ ਰੱਬ ਕੋਲ ਚਲਾ ਜਾਂਦਾ। ਤਾਂ ਉਸੇ ਦਿਨ ਉਹ ਸਾਰਾ ਜੋ ਕੰਮ ਖਤਮ ਹੋ ਜਾਂਦਾ, ਉਹ ਭਗਤ ਉੱਥੇ ਖੜਾ ਰਹਿੰਦਾ ਤੇ ਭਗਤ ਨੂੰ ਰੱਬ ਪੁੱਛਦਾ, ਹਾਂ ਵੀ ਭਗਤਾ, ਕਿਵੇਂ ਖੜਾ? ਤਾਂ ਭਗਤ ਕਹਿੰਦਾ ਵੀ ਰੱਬ ਜੀ, ਮਹਾਰਾਜ ਜੀ, ਤੁਸੀਂ ਨਾ ਝੂਠੇ ਪੈ ਗਏ ਕਿਤੇ ਨਾ ਕਿਤੇ। ਰੱਬ ਕਹਿੰਦਾ ਵੀ ਇਹ ਨਹੀਂ ਹੋ ਸਕਦਾ, ਮੈਂ ਝੂਠਾ ਨਹੀਂ ਪੈ ਸਕਦਾ, ਮੈਂ ਨਹੀਂ ਕਿਤੇ ਵੀ ਝੂਠਾ ਪੈਂਦਾ, ਰੱਬ ਕਹਿੰਦਾ। ਉਹ ਕਹਿੰਦਾ ਜੀ ਝੂਠੇ ਤਾਂ ਤੁਸੀਂ ਪੈ ਗਏ ਆ। ਬੰਦਾ ਰੱਬ ਨੂੰ ਕਹਿੰਦਾ ਵੀ ਤੁਸੀਂ ਤਾਂ ਝੂਠੇ ਪੈ ਗਏ ਆ। ਉਹ ਕਹਿੰਦਾ ਕਿਵੇਂ? ਉਹ ਕਹਿੰਦਾ ਵੀ ਤੁਸੀਂ ਜਿਹੜਾ ਬੰਦਾ ਮੇਰੇ ਨਾਲ ਆਇਆ, ਤੁਸੀਂ ਕਿਹਾ ਸੀ ਇਹਦੀ ਸਿਰਫ 50 ਕਿਲੋ ਕਣਕ ਰਹਿ ਗਈ ਆ, ਤਾਂ 50 ਕਿਲੋ ਕਣਕ ਤੁਸੀਂ ਉਹਨੂੰ ਦੇ ਦਿੱਤੀ, ਤਾਂ ਉਹਦੀ ਮਗਰ ਕੀ ਰਹਿ ਗਈ ਹੈ? ਕੁੱਖ ਵੀ ਨਹੀਂ ਰਿਹਾ। ਇਹਦਾ ਮਤਲਬ ਉਹ ਤਾਂ ਭੁੱਖ ਨਾਲ ਮਰ ਜਾਣੇ ਚਾਹੀਦੇ ਸੀ, ਪਰ ਉਹ ਭੁੱਖ ਨਾਲ ਨਹੀਂ ਮਰੇ, ਉਹ ਤਾਂ ਉਲਟਾ ਰੱਜ ਕੇ ਖਾਈ ਜਾਂਦੇ ਆ। ਉਹਨਾਂ ਦੇ ਘਰੇ ਤਾਂ ਸੈਂਕੜੇ ਮਣ ਕਣਕ ਢੇਰ ਲੱਗੇ ਪਏ ਆ। ਰੱਬ ਕਹਿੰਦਾ, ਭੋਲਿਆ ਬੰਦਿਆ, ਤੈਨੂੰ ਸਮਝ ਹੀ ਨਹੀਂ ਆਈ ਗੱਲ ਦੀ। ਉਹ ਕਹਿੰਦਾ ਕਿਵੇਂ? ਉਹ ਕਹਿੰਦਾ ਵੀ ਜਦੋਂ ਮੇਰੇ ਤੋਂ ਆਪਦਾ ਕੋਟਾ ਸਾਰੇ ਦਾ ਸਾਰਾ ਲੈ ਗਿਆ ਉਹ ਬੰਦਾ, ਉਹਨੇ ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ, ਕੁੱਤਿਆਂ ਨੂੰ ਰੋਟੀ ਪਾਉਣੀ ਸ਼ੁਰੂ ਕਰਤੀ, ਬਿੱਲੀਆਂ ਨੂੰ, ਪੰਛੀਆਂ ਨੂੰ, ਕੀੜਿਆਂ ਮਕੌੜਿਆਂ ਨੂੰ ਖਾਣ ਲਈ ਦੇਣਾ ਸ਼ੁਰੂ ਕਰ ਦਿੱਤਾ। ਤੇ ਜਿਹੜਾ ਉਹਨੇ ਦਾਨ ਪੁੰਨ 'ਚ ਬੇਜ਼ਬਾਨ ਪੰਛੀਆਂ ਨੂੰ ਦਿੱਤਾ, ਉਹ ਸੈਂਕੜੇ, 1 ਕਿਲੋ ਦੇਣ ਦੇ ਨਾਲ ਸੈਂਕੜੇ ਕਿਲੋ ਉਹਦੇ ਕੋਲ ਵਾਪਸ ਆਉਂਦਾ ਗਿਆ ਤੇ ਉਹਦਾ ਜਿਹੜਾ ਕੋਟਾ ਵੱਧਦਾ ਗਿਆ। ਹੁਣ ਉਹਦੇ ਕੋਲ ਇੰਨਾ ਕੋਟਾ ਇਹੋ ਜਿਹਾ ਵੀ ਉਹਦੀਆਂ ਆਉਣ ਵਾਲੀਆਂ ਦੋ ਪੀੜ੍ਹੀਆਂ ਵੀ ਰੱਜ ਕੇ ਖਾ ਸਕਦੀਆਂ, ਐਡਾ ਤਗੜਾ ਕੋਟਾ ਬਣ ਗਿਆ ਉਹਦਾ। ਇਸ ਕਰਕੇ ਦੋਸਤੋ, ਦਾਨ ਤੇ ਪੁੰਨ ਵਿੱਚ ਬਹੁਤ ਸ਼ਕਤੀ ਹੁੰਦੀ ਆ। ਦੋਸਤੋ, ਇੱਕ ਕਹਾਣੀ ਹੋਰ ਮੈਂ ਸੁਣਾਉਣਾ, ਬਹੁਤ ਸੋਹਣੀ, ਬੜੀ ਪਿਆਰੀ ਜਿਹੀ ਕਹਾਣੀ ਆ, ਰੌਂਗਟੇ ਖੜ੍ਹੇ ਕਰ ਦੇਣ ਵਾਲੀ ਕਹਾਣੀ ਆ। ਵੀ ਇੱਕ ਬੰਦੇ ਦਾ ਨਾ ਤਲਾਕ ਹੋ ਜਾਂਦਾ, ਜਨਾਨੀ ਦਾ ਤੇ ਬੰਦੇ ਦਾ, ਦੋਨਾਂ ਦਾ ਨਾ ਤਲਾਕ ਹੋ ਜਾਂਦਾ ਆਪਸ ਵਿੱਚ। ਤੇ 6 ਸਾਲ ਲੰਘ ਜਾਂਦੇ ਆ ਤਲਾਕ ਹੋਏ ਨੂੰ, ਉਹ ਇੱਕ ਦੂਜੇ ਦੇ ਮੱਥੇ ਨਹੀਂ ਲੱਗਦੇ। ਤੇ 6 ਸਾਲਾਂ ਬਾਅਦ ਇੱਕ ਦਿਨ ਨਾ ਉਹ ਟ੍ਰੇਨ ਦੇ ਵਿੱਚ ਸਫ਼ਰ ਕਰਦਾ ਬੰਦਾ, ਜਿਵੇਂ ਮੁਕਤਸਰੋਂ ਚੜ੍ਹ ਜਾਂਦਾ ਬੰਦਾ ਕਿ ਉਹਨੇ ਲੁਧਿਆਣੇ ਜਾਣਾ ਸੀ, ਮੁਕਤਸਰੋਂ ਚੜ੍ਹ ਜਾਂਦਾ, ਲੁਧਿਆਣੇ ਜਾਣਾ ਸੀ। ਤਾਂ ਉਹ ਮੋਗੇ ਜਾ ਕੇ ਉਹ ਬੰਦਾ ਵਿਚਾਲੇ ਜੇ ਬੈਠਾ ਹੁੰਦਾ ਬੱਸ ਦੇ ਵਿੱਚ, ਤਾਂ ਅੱਗੋਂ ਅਗਲੀ ਵਾਰੀ ਨਾ ਇੱਕ ਜਨਾਨੀ ਚੜ੍ਹਦੀ ਆ। ਤੇ ਉਹ ਦੇਖ ਕੇ ਹੈਰਾਨ ਹੋ ਜਾਂਦਾ, ਇਹ ਤਾਂ, ਉਹ ਕਹਿੰਦਾ ਉਹੀ ਆ, ਇਹ ਤਾਂ ਉਹੀ ਆ। ਉਹ ਸਿਆਣ ਲੈਂਦਾ ਕਿ ਇਹ ਤਾਂ ਮੇਰੀ ਘਰ ਵਾਲੀ ਆ ਜਿਹਦਾ ਮੇਰੇ ਨਾਲ 6 ਸਾਲ ਪਹਿਲਾਂ ਤਲਾਕ ਹੋਇਆ। ਤੇ ਹੁਣ ਜਦੋਂ ਉਹ ਸਿਆਣ ਲੈਂਦਾ ਤਾਂ ਉਹ ਜਨਾਨੀ ਵੀ ਉਹਨੂੰ ਦੂਰੋਂ ਦੇਖ ਲੈਂਦੀ ਹੈ ਵੀ ਇਹ ਤਾਂ ਉਹੀ ਆ, ਇਹ ਤਾਂ ਮੇਰਾ ਘਰ ਵਾਲਾ ਹੀ ਆ ਜਿਹਦੇ ਨਾਲ ਮੇਰਾ ਤਲਾਕ ਹੋ ਗਿਆ। ਉਹਦਾ ਵੀ ਨਾ ਇੱਛਾ ਜਿਹੀ ਮਨ 'ਚ, ਸਿਮਰਨ ਸਿੰਘ, thank you sir, thank you. ਤਾਂ ਉਹ ਨਾ ਦੂਜਾ ਉਹ ਵੀ ਸਿਆਣ ਲੈਂਦੀ ਆ, ਉਹ ਕਹਿੰਦੀ ਆ ਵੀ ਇਹ ਤਾਂ ਮੇਰਾ ਘਰ ਵਾਲਾ, ਕੀ ਹੋ ਗਿਆ ਜੇ ਮੇਰੇ ਨਾਲ ਤਲਾਕ ਹੋ ਗਿਆ, ਪਰ ਅਸੀਂ ਇਕੱਠੇ ਬਹੁਤ ਟਾਈਮ ਨਿਭਾਇਆ। ਤਾਂ ਉਹ ਕੀ ਕਹਿੰਦਾ, love you Canada, thank you sir, thank you, ਬਹੁਤ ਬਹੁਤ ਧੰਨਵਾਦ ਹੈ ਜੀ, ਆਪਦੇ ਭਰਾ ਦੀ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, thank you. ਤਾਂ ਉਹ ਕਹਿੰਦਾ ਨਾ ਵੀ ਉਹਦੀ ਘਰ ਵਾਲੀ ਕਹਿੰਦੀ ਵੀ ਕੀ ਹੋ ਗਿਆ ਜੇ ਮੇਰਾ ਤਲਾਕ ਹੋ ਗਿਆ, ਤਾਂ ਮੈਂ ਅੱਜ ਵੀ ਮੇਰਾ ਤਾਂ ਉਹ ਦੂਜਾ ਮੇਰੇ ਦਿਲ 'ਚ ਵਸਿਆ ਹੋਇਆ ਬੰਦਾ, ਭਲਾ ਤਲਾਕ ਹੋ ਗਿਆ, ਮੈਂ ਇਹਦੇ ਨਾਲ ਗੱਲਬਾਤ ਤਾਂ ਕਰਨਾ ਚਾਹੁੰਦੀ ਹਾਂ। ਤਾਂ ਉਹਦੇ ਨਾਲ ਹੀ ਉਸੇ ਵਾਲੀ ਸੀਟ ਤੇ ਉਹਦੇ ਨਾਲ ਜਾ ਕੇ ਬੈਠ ਜਾਂਦੀ ਆ। ਤਾਂ ਉਹ ਬੰਦਾ ਵੀ ਉਹਦੇ ਉੱਥੇ ਹੀ ਬੈਠਾ ਹੁੰਦਾ। ਤਾਂ ਬੰਦਾ ਪੁੱਛਦਾ, ਕਿਵੇਂ, ਠੀਕ ਆ ਤੂੰ? ਤਾਂ ਉਹ ਜਨਾਨੀ ਕਹਿੰਦੀ ਵੀ ਹਾਂ ਠੀਕ ਆ ਮੈਂ ਬਹੁਤ। ਕੁਲਦੀਪ ਸਿੰਘ, ਕੁਲਦੀਪ, nice bro, thank you Kuldeep Singh ji, ਬਹੁਤ ਬਹੁਤ ਧੰਨਵਾਦ ਹੈ ਜੀ, ਸਲੂਟ ਆ ਤੁਹਾਨੂੰ। ਤੇ ਆਪਦੇ ਭਰਾ ਦੀ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਮੇਰੀਆਂ ਵੀਡੀਓ ਦੇਖਿਆ ਕਰੋ ਯਾਰ, ਬਹੁਤ ਮੰਦਾ ਹਾਲ ਆ। ਜੇ ਅਗਰ ਤੁਸੀਂ ਸਪੋਰਟ ਕਰੋ ਆਪਦੇ ਭਰਾ ਦੀ ਤਾਂ ਵੀਡੀਓ ਦੇਖਿਆ ਕਰੋ, ਤਾਂ ਮਾੜਾ ਜਿਹਾ ਸਪੋਰਟ ਹੋ ਜੂਗੀ ਮੇਰੀ। ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਹੀਂ ਕੀਤਾ ਤਾਂ। ਤੇ ਆਪਦੇ ਭਰਾ ਦੀ ਜਿੰਨੀ ਵੀ ਹੋ, ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਜਿੰਨਾ ਵੀ ਹੋ ਸਕੇ ਆਪਦੇ ਭਰਾ ਦੀ ਸਪੋਰਟ ਕਰੋ ਯਾਰ, thank you. ਤੇ ਅੱਗੇ ਆਪਾਂ ਕਹਾਣੀ ਨੂੰ ਵਧਾਉਣੇ ਆ। ਤਾਂ ਬੰਦਾ ਪੁੱਛਦਾ ਆਪਦੀ ਘਰ ਵਾਲੀ ਨੂੰ ਜਿਹਦੇ ਨਾਲ ਤਲਾਕ ਹੋਇਆ, ਤੁਹਾਡਾ ਸਟੋਰੀਜ਼ ਕਿਵੇਂ ਆ? ਸਰ ਜੀ, ਸਾਰੀ ਸਟੋਰੀਜ਼ ਦੱਸਾਂਗੇ, ਸਮਝ ਲਓ ਬਹੁਤ ਮੰਦੜੇ ਹਾਲ ਆ। ਤੁਸੀਂ ਸਪੋਰਟ ਕਰ ਸਕਦੇ ਆ ਆਪਦੇ ਭਰਾ ਦੀ ਜਿੰਨੀ ਵੀ ਹੋ ਸਕਦੀ ਆ। ਤੇ ਮੇਰਾ ਹੁਣ ਸਮਝ ਲਓ ਵੀ YouTube ਤੋਂ ਹੀ ਉਹ ਹੈਗਾ ਆਸ ਆ, ਜਿਹਦੇ ਨਾਲ ਹੋ ਸਕਦਾ ਮੇਰੇ ਤੇ ਮੇਰੇ ਪਰਿਵਾਰ ਦੀ ਥੋੜ੍ਹੀ ਜਿਹੀ ਜ਼ਿੰਦਗੀ ਆ ਬਿਹਤਰ ਹੋ ਜਾਵੇ, ਥੋੜ੍ਹੀ ਜਿਹੀ ਚੰਗੀ ਜ਼ਿੰਦਗੀ ਅਸੀਂ ਮੇਰੇ ਪਰਿਵਾਰ ਨੂੰ, ਮੈਂ ਆਪਦੇ ਨੂੰ ਦੇ ਸਕਾਂ। ਥੋੜ੍ਹੀ ਜਿਹੀ ਆਸ ਮੈਨੂੰ YouTube ਤੋਂ ਆ। ਤੇ ਪਲੀਜ਼ ਜੇਕਰ ਤੁਸੀਂ ਥੋੜ੍ਹਾ ਸਪੋਰਟ ਕਰੋ ਮੇਰੇ ਆਪਦੇ ਭਰਾ ਦੀ, ਤਾਂ ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ। ਤਾਂ ਅੱਗੇ ਕਹਾਣੀ ਦੀ ਸ਼ੁਰੂਆਤ ਉਵੇਂ ਹੀ ਜਾਰੀ ਰੱਖਾਂਗੇ ਕਹਾਣੀ ਨੂੰ। ਦੋਸਤੋ, ਜਦੋਂ ਉਹਦੀ ਤਲਾਕ ਵਾਲੀ ਘਰ ਵਾਲੀ ਉਹਦੇ ਕੋਲ ਆ ਕੇ ਬੈਠ ਜਾਂਦੀ ਆ ਨਾ, ਪੇਮੈਂਟ do not, ਨਹੀਂ, ਪੇਮੈਂਟ ਦੀ ਜ਼ਰੂਰਤ ਨਹੀਂ, ਉਹਦੀ ਕੋਈ ਰੌਲਾ ਨਹੀਂ ਵੀਰੇ। ਤੁਸੀਂ ਵੈਸੇ ਹੀ ਸਬਸਕ੍ਰਾਈਬ, ਮਤਲਬ ਵੀ ਸਪੋਰਟ ਕਰੋ, ਜ਼ਿਆਦਾ ਤੋਂ ਜ਼ਿਆਦਾ ਵੀਡੀਓਜ਼ ਦੇਖੋ ਮੇਰੀਆਂ, ਤੇ ਇਹਦੇ ਨਾਲ ਤੁਹਾਡੇ ਭਰਾ ਦਾ ਭਲਾ ਹੋ ਜਾਊਗਾ ਜੀ। ਤੇ ਬਹੁਤ ਥੋੜ੍ਹਾ ਜਿਹਾ ਮੁਸ਼ਕਲ ਜਿਹੀ ਆਈ ਹੋਈ ਹੈ ਫੈਮਿਲੀ ਤੇ। ਤੇ ਮੇਰਾ ਇੱਕ ਹੁਣ ਲਾਸਟ ਹੋਪ ਆ ਸਮਝ ਲਓ ਵੀ ਜਿਹਦੇ ਨਾਲ ਮੇਰਾ ਹੋ ਸਕਦਾ ਵੀ ਭਲਾ ਹੋ ਜੇ। ਤੇ ਦੋਸਤੋ, ਅੱਗੇ ਕਹਾਣੀ ਫਿਰ ਆਪਾਂ ਜਾਰੀ ਰੱਖਾਂਗੇ। ਤਾਂ ਤਲਾਕ ਵਾਲੀ ਜਿਹੜੀ ਜਨਾਨੀ ਹੁੰਦੀ ਨਾ, ਆਪਦੇ ਤਲਾਕ ਵਾਲੇ ਪਤੀ ਦੇ ਕੋਲ ਜਾ ਕੇ ਬੱਸ ਦੇ ਵਿੱਚ ਬੈਠ ਜਾਂਦੀ ਆ। ਤਾਂ ਜਦੋਂ ਬੱਸ ਦੇ ਵਿੱਚ ਜਾ ਕੇ ਬੈਠ ਜਾਂਦੀ ਨਾ ਆਪਦੇ ਘਰ ਵਾਲੇ ਦੇ ਕੋਲ, ਤਾਂ ਉਹਦਾ ਘਰ ਵਾਲਾ ਉਹਨੂੰ ਪੁੱਛਦਾ ਵੀ ਕਿਵੇਂ ਆ? ਤਾਂ ਉਹ ਕਹਿੰਦੀ ਵੀ ਹਾਂ ਠੀਕ ਆ, ਮੈਂ ਬਹੁਤ ਠੀਕ ਠਾਕ ਹਾਂ, ਤੁਸੀਂ ਦੱਸੋ। ਤਾਂ ਉਹ ਬੰਦਾ ਕਹਿੰਦਾ ਵੀ ਹਾਂ, ਮੈਂ ਵੀ ਠੀਕ ਆ। ਤੇ ਉਹਨੂੰ ਫਿਰ ਆਪਦੀ ਘਰ ਵਾਲੀ ਨੂੰ ਪੁੱਛਦਾ, ਤੁਸੀਂ ਕਿੱਥੇ ਜਾ ਰਹੇ ਹੋ? ਉਹ ਜਨਾਨੀ ਨੂੰ ਪੁੱਛਦਾ, ਤੁਸੀਂ ਕਿੱਥੇ ਜਾਓ? ਉਹ ਕਹਿੰਦੀ ਵੀ ਮੈਂ ਲੁਧਿਆਣੇ ਜਾ ਰਹੀ ਹਾਂ, ਮੇਰਾ ਆਪਦਾ ਵੱਡਾ ਭਰਾ ਉੱਥੇ ਰਹਿੰਦਾ। ਤੇ ਜੱਸੀ ਘਾਰੂ, thank you sir, ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਦੇ ਭਰਾ ਦੀ ਸਪੋਰਟ ਕਰਦੇ ਰਹੋ। Thank you, ਬਹੁਤ ਬਹੁਤ ਧੰਨਵਾਦ ਹੈ ਜੀ। ਤਾਂ ਵੀ ਮੈਂ ਆਪਦੇ ਭਰਾ ਕੋਲ ਚੱਲੀ ਹਾਂ ਉੱਥੇ। ਤੇ ਉਹ ਕਹਿੰਦਾ ਵੀ ਠੀਕ ਆ। ਤੇ ਉਹਨੂੰ ਪੁੱਛਦੀ, ਤੂੰ ਕਿੱਥੇ ਚੱਲਿਆ? ਕਹਿੰਦਾ ਮੇਰਾ ਵੀ ਥੋੜ੍ਹਾ ਜਿਹਾ ਕੰਮ ਆ ਤੇ ਮੈਂ ਵੀ ਬਸ ਕੱਲ੍ਹ ਨੂੰ ਮੁੜ ਕੇ ਆਉਣਾ, ਅੱਜ ਦਾ ਦਿਨ ਹੀ ਉੱਥੇ ਮੈਨੂੰ ਲੱਗਣਾ, ਤੇ ਤੁਸੀਂ ਕਦੋਂ ਮੁੜਨਾ? ਤਾਂ ਉਹ ਕਹਿੰਦੀ ਵੀ ਮੈਂ ਵੀ ਕੱਲ੍ਹ ਨੂੰ ਹੀ ਮੁੜਨਾ। ਤੇ ਉਹ ਬੰਦਾ ਕਹਿੰਦਾ ਚੱਲ ਆਪਾਂ ਇਕੱਠੇ ਹੀ ਵਾਪਸ ਆਵਾਂਗੇ। ਉਹ ਕਹਿੰਦੀ ਵੀ ਇਕੱਠੇ ਆਉਣ ਦਾ ਕੀ ਮਤਲਬ, ਜਦੋਂ ਆਪਣਾ ਤਲਾਕ ਹੋ ਗਿਆ, ਸਭ ਕੁਝ ਹੋ ਗਿਆ। ਤਾਂ ਉਹ ਕਹਿੰਦਾ ਨਹੀਂ, ਮੈਂ ਨਾ ਤੇਰੇ ਨਾਲ ਇੱਕ ਵਾਰੀ ਫੇਰ ਮੈਨੂੰ ਸਫ਼ਰ ਕਰਨਾ ਫੇਰ ਮੈਨੂੰ ਚੰਗਾ ਲੱਗਦਾ, ਮੈਂ ਕੱਲ੍ਹ ਨੂੰ ਫੇਰ ਤੇਰੇ ਨਾਲ ਹੀ ਮੁੜੂੰਗਾ। ਉਹ ਜਨਾਨੀ ਕਹਿੰਦੀ ਵੀ ਚੱਲ ਠੀਕ ਹੈ, ਮੈਨੂੰ ਕੀ ਇਤਰਾਜ਼ ਹੈ, ਜੇ ਤੁਸੀਂ ਮੇਰੇ ਨਾਲ ਹੀ ਮੁੜਨਾ ਤਾਂ ਫਿਰ ਮੇਰੇ ਨਾਲ ਹੀ ਮੁੜ ਆਓ ਜੀ, ਆਪਾਂ ਇਕੱਠੇ ਮੁੜ ਆਵਾਂਗੇ। ਤਾਂ ਉੱਥੇ ਨਾ ਇੱਕ ਦਾਲ ਵੇਚਣ ਵਾਲਾ ਆ ਜਾਂਦਾ। ਤਾਂ ਬੰਦਾ ਕਹਿੰਦਾ ਵੀ ਦਾਲ ਖਾਵੇਂਗੀ? ਤੈਨੂੰ ਤਾਂ ਦਾਲ ਬਹੁਤ ਪਸੰਦ ਆ, ਲੈ ਕੇ ਦੇਵਾਂ ਦਾਲ? ਤਾਂ ਉਹਦੀ ਘਰ ਵਾਲੀ ਤਲਾਕ ਵਾਲੀ ਹੁੰਦੀ ਜਿਹੜੀ, ਉਹ ਕਹਿੰਦੀ ਵੀ ਤੈਨੂੰ ਹਜੇ ਵੀ ਯਾਦ ਆ ਕਿ ਮੈਨੂੰ ਦਾਲ ਪਸੰਦ ਆ? ਉਹ ਕਹਿੰਦਾ ਭਲਾ 6 ਸਾਲ ਹੋ ਗਏ ਆ ਤੈਨੂੰ ਮੇਰਾ ਤੇ ਤੇਰਾ ਤਲਾਕ ਹੋਇਆ, ਪਰ ਮੈਨੂੰ ਤਾਂ ਯਾਦ ਤਾਂ ਸਭ ਕੁਝ ਹੀ ਆ, ਕਦੇ ਭੁੱਲ ਹੀ ਨਹੀਂ ਸਕਦਾ ਮੈਂ। ਤਾਂ ਉਹ ਆਂਹਦੀ ਵੀ ਇੱਕ ਸ਼ਰਤ ਤੇ ਦਾਲ ਲਵਾਂਗੇ, ਪੈਸੇ ਮੈਂ ਦਊਂਗੀ। ਉਹ ਬੰਦਾ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਪੈਸੇ ਤੂੰ ਦੇ ਦੇ, ਕੋਈ ਗੱਲ। ਤਾਂ ਉਹ ਪੈਸੇ ਦੇ ਕੇ ਦੋਨੇ ਇੱਕ ਦਾਲ ਲੈਂਦੇ ਆ, ਖਾਂਦੇ ਆ। ਤਾਂ ਉਸ ਤੋਂ ਬਾਅਦ ਹੋਰ ਵੀ ਕਈ ਚੀਜ਼ਾਂ, ਇਸ ਤਰ੍ਹਾਂ ਹੀ ਹੋਰ ਕਈ ਚੀਜ਼ਾਂ ਹੁੰਦੀਆਂ। ਤਾਂ ਬੰਦਾ ਰਸਤੇ ਦੇ ਵਿੱਚ ਦੱਸਦਾ, ਵੀ ਮੈਂ ਹਜੇ ਤੱਕ ਵਿਆਹ ਨਹੀਂ ਕਰਵਾਇਆ, ਕਿਉਂਕਿ ਮੈਨੂੰ ਤੇਰੇ ਵਰਗੀ ਮਿਲੀ ਕੋਈ ਨਹੀਂ। ਭਲਾ ਆਪਣਾ ਤਲਾਕ ਹੋ ਗਿਆ, ਪਰ ਮੈਨੂੰ ਤੇਰੇ ਵਰਗੀ ਮਿਲੀ ਕੋਈ ਨਹੀਂ, ਇਸ ਕਰਕੇ ਮੈਂ ਵਿਆਹ ਨਹੀਂ ਕਰਵਾਇਆ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਮੈਂ ਤੇਰੇ ਨਾਲ ਰਿਹਾ, ਉਸ ਤਰ੍ਹਾਂ ਮੈਂ ਕਿਸੇ ਹੋਰ ਨਾਲ ਰਹਿ ਸਕਦਾ। ਭਲਾ ਉਸ ਟਾਈਮ ਆਪਣਾ ਵਿਹਾਰ ਠੀਕ ਨਹੀਂ ਰਿਹਾ, ਆਪਣਾ ਤਲਾਕ ਹੋ ਗਿਆ, ਸਭ ਕੁਝ ਹੋ ਗਿਆ, ਪਰ ਮੈਂ ਤੇਰੇ ਤੋਂ ਬਿਨਾਂ ਹੋਰ ਕਿਸੇ ਨਾਲ ਨਹੀਂ ਰਹਿ ਸਕਦਾ, ਤੇ ਇਸ ਕਰਕੇ ਮੈਂ ਵਿਆਹ ਨਹੀਂ ਕਰਵਾਇਆ। ਤੇ ਉਹ ਜਨਾਨੀ ਨੂੰ ਪੁੱਛਦਾ ਵੀ ਤੂੰ ਵਿਆਹ ਕਰਵਾ ਲਿਆ? ਉਹ ਆਂਹਦੀ, ਵਿਆਹ ਤਾਂ ਮੈਂ ਵੀ ਨਹੀਂ ਕਰਵਾਇਆ, ਕਿਉਂਕਿ ਮੈਨੂੰ ਵੀ ਵਾਰ-ਵਾਰ ਵਿਆਹ ਕਰਾਉਣਾ ਚੰਗਾ ਜਿਹਾ ਨਹੀਂ ਲੱਗਿਆ, ਵਾਰ-ਵਾਰ ਅਲੱਗ-ਅਲੱਗ ਬੰਦਿਆਂ ਨਾਲ ਰਹਿਣਾ ਮੈਨੂੰ ਨਹੀਂ ਚੰਗਾ ਲੱਗਦਾ। ਇਸ ਕਰਕੇ ਮੈਂ ਤਾਂ ਇੱਕੋ ਵਾਰ ਤੇਰੇ ਨਾਲ ਵਿਆਹ ਕਰਵਾਇਆ ਸੀ, ਭਲਾ ਆਪਣਾ ਤਲਾਕ ਹੋ ਗਿਆ, ਪਰ ਹੁਣ ਮੈਂ ਕਿਸੇ ਹੋਰ ਨਾਲ ਨਹੀਂ ਵਿਆਹ ਕਰਵਾ ਸਕਦੀ। ਤੇ ਵੀ ਇਸ ਤਰ੍ਹਾਂ ਹੁਣ ਮੈਂ ਛੋਟੀ ਜਿਹੀ ਇੱਕ ਨੌਕਰੀ ਕਰਦੀ ਹਾਂ, 10, 20, 10-12 ਹਜ਼ਾਰ ਰੁਪਈਆ ਮੈਨੂੰ ਉਹ ਦਿੰਦੇ ਆ ਤੇ ਉਹਦੇ ਨਾਲ ਮੇਰਾ ਗੁਜ਼ਾਰਾ ਬਹੁਤ ਵਧੀਆ ਹੁੰਦਾ। ਤਾਂ ਬੰਦਾ ਕਹਿੰਦਾ ਵੀ ਚੱਲ ਠੀਕ ਆ, ਚੰਗੀ ਗੱਲ ਆ, ਕਿਸੇ ਤੇ ਡਿਪੈਂਡ ਨਹੀਂ ਹੋਣਾ ਚਾਹੀਦਾ ਬੰਦੇ ਨੂੰ, ਆਪਦਾ ਗੁਜ਼ਾਰਾ ਆਪ ਕਰਨਾ ਚਾਹੀਦਾ। ਉਹ ਬੰਦਾ ਇਸ ਤਰ੍ਹਾਂ ਗੱਲਾਂ ਕਰਦਾ ਤੇ ਰਸਤੇ ਵਿੱਚ ਜਾਂਦਿਆਂ ਜਾਂਦੇ ਹੀ ਇਸ ਤਰ੍ਹਾਂ ਕਰਦੇ ਕਰਦੇ ਹੀ ਲੁਧਿਆਣਾ ਆ ਜਾਂਦਾ ਤੇ ਜਨਾਨੀ ਉਸ ਲੁਧਿਆਣੇ ਉਤਰ ਕੇ ਚਲੀ ਜਾਂਦੀ ਆ। ਜਦੋਂ ਉਤਰ ਕੇ ਚਲੀ ਜਾਂਦੀ ਆ ਤਾਂ ਉਹ ਕਹਿੰਦਾ ਵੀ ਕੱਲ੍ਹ ਨੂੰ ਕਿੰਨੇ ਕੁ ਵਜੇ ਵਾਪਸੀ ਕਰਨੀ ਆ ਤੂੰ? ਉਹ ਆਂਹਦੀ, ਮੇਰਾ ਕੋਈ ਪਤਾ ਨਹੀਂ। ਉਹ ਕਹਿੰਦਾ, ਫਿਰ ਵੀ ਤੂੰ ਆਈਡੀਆ ਦੱਸ। ਉਹ ਕਹਿੰਦੀ, ਮੈਂ 11 ਕੁ ਵਜੇ ਜਾਊਂਗੀ, 11 ਕੁ ਵਜੇ ਵਾਪਸੀ ਨੂੰ ਕਰੂੰਗੀ। ਤਾਂ ਬੰਦਾ ਕਹਿੰਦਾ ਵੀ ਚੱਲ ਠੀਕ ਆ, ਮੈਂ ਵੀ ਉਸੇ ਬੱਸ ਤੇ ਜਾਊਂਗਾ। ਹੁਣ ਬੰਦੇ ਨੂੰ ਤਾਂ ਇਹ ਸੀ ਕਿਤੇ ਲੰਘ ਨਾ ਜਾਵੇ। ਬੰਦਾ 10 ਕੁ ਵਜੇ ਹੀ ਅੱਡੇ ਤੇ ਆ ਕੇ ਬੈਠ ਜਾਂਦਾ ਤੇ ਜਨਾਨੀ 11 ਦੀ ਬਜਾਏ 12 ਵਜੇ ਆਉਂਦੀ ਆ, ਉਹਨੂੰ ਪਰਖਣ ਮਾਰੀ ਵੀ ਮੈਨੂੰ ਡੀਕਦਾ ਜਾਂ ਨਹੀਂ ਡੀਕਦਾ। ਪਰ ਉਹ ਬੰਦਾ ਤਾਂ 10 ਵਜੇ ਤੋਂ ਲੈ ਕੇ 12 ਵਜੇ ਤੱਕ ਉਹਨੂੰ 10 ਵਜੇ ਤੋਂ ਲੈ ਕੇ 12 ਵਜੇ ਤੱਕ ਉਹਦੀ ਉਡੀਕ ਵਿੱਚ ਬੈਠਾ ਹੁੰਦਾ। ਤੇ ਜਦੋਂ ਉਹ ਆਉਂਦੀ ਆ ਤਾਂ ਉਹ ਕਹਿੰਦਾ ਵੀ ਮੈਂ ਤਾਂ 10 ਵਜੇ ਦਾ ਤੈਨੂੰ ਉਡੀਕੀ ਜਾਂਦਾ। ਉਹ ਕਹਿੰਦੀ ਵੀ ਉਡੀਕਦਾ ਕਾਹਤੋਂ ਸੀ, ਚੜ੍ਹ ਜਾਂਦਾ ਬੱਸ, ਤੂੰ ਆਪਦੇ ਸ਼ਹਿਰ ਜਾਣਾ, ਮੈਂ ਆਪਦੇ ਸ਼ਹਿਰ ਜਾਣਾ, ਆਪਣਾ ਤਾਂ ਕੋਈ ਹੈ ਹੀ ਨਹੀਂ ਹੁਣ, ਤਲਾਕ ਹੋ ਚੁੱਕਿਆ ਆਪਣਾ ਤਾਂ। ਉਹ ਕਹਿੰਦੀ ਨਹੀਂ, ਮੈਂ ਨਾ ਫਿਰ ਵੀ, ਕਹਿੰਦਾ ਮੈਂ ਤਾਂ ਤੇਰੇ ਨਾਲ ਹੀ ਜਾਣਾ ਚਾਹੁੰਦਾ, ਤੇਰੇ ਨਾਲ ਸਫ਼ਰ ਕਰਨਾ ਚਾਹੁੰਦਾ ਸੀ। ਉਹ ਆਂਹਦੀ, ਚਲੋ ਕੋਈ ਗੱਲ ਨਹੀਂ, ਆ ਜਾਓ। ਬੱਸ 'ਚ ਬਹਿ ਜਾਂਦੇ ਆ। ਬੱਸ ਦੇ ਵਿੱਚ ਬੈਠੇ ਬੈਠੇ ਉਹ ਬੰਦਾ ਕਹਿੰਦਾ ਨਾ, ਜਦੋਂ ਸ਼ਹਿਰ ਦੇ ਬਿਲਕੁਲ ਨੇੜੇ ਜਿਹੇ ਆ ਜਾਂਦਾ, ਉਹ ਜਿੱਥੇ ਜਨਾਨੀ ਨੇ ਉਤਰਨਾ ਹੁੰਦਾ, ਉਹਦੇ ਨੇੜੇ ਜਿਹੇ ਆ ਕੇ ਉਹ ਕਹਿੰਦਾ ਵੀ ਮੈਂ ਬਹੁਤ ਗਲਤੀਆਂ ਕੀਤੀਆਂ, ਬਹੁਤ ਗਲਤੀਆਂ ਕੀਤੀਆਂ, ਮੈਂ ਸ਼ਰਾਬ ਪੀ ਕੇ ਤੈਨੂੰ ਗਲਤ ਵੀ ਬੋਲਦਾ ਸੀ, ਮਾੜੀ ਮਾੜੀਆਂ ਗੱਲਾਂ ਵੀ ਕਹਿੰਦਾ ਸੀ ਤੈਨੂੰ, ਤੇ ਪਰ ਇਸੇ ਜਿਹੜੀਆਂ ਘਟੀਆ ਕਰਤੂਤਾਂ ਦੀਆਂ ਮੈਨੂੰ ਸਜ਼ਾ ਮਿਲਦੀ ਫਿਰਦੀ ਆ, ਇਸ ਕਰਕੇ ਮੈਂ ਬਹੁਤ ਪਛਤਾਉਣਾ।
ਤੇ ਮੈਂ ਤਾਂ ਸਮਝ ਲਾ ਆਪਦੀ ਮਾਂ ਦਾ ਵੀ ਦੋਸ਼ੀ ਹਾਂ, ਕਿਉਂਕਿ ਮੇਰੀ ਮਾਂ ਤੇਰੇ ਆਪਣੇ ਤਲਾਕ ਹੋਣ ਦੇ ਗਮ ਦੇ ਵਿੱਚ ਹੀ ਮਰ ਗਈ। ਤਾਂ ਉਹ ਜਨਾਨੀ ਪੁੱਛਦੀ ਆ ਵੀ ਮਾਂ ਮਰ ਗਈ? ਉਹ ਕਹਿੰਦਾ, ਹਾਂ, ਮਾਂ ਤਾਂ ਮਰ ਗਈ। ਤਾਂ ਉਹ ਕਹਿੰਦੀ ਵੀ ਮਾਂ ਮਰ ਗਈ, ਤੂੰ ਮੈਨੂੰ ਦੱਸਿਆ ਹੀ ਨਹੀਂ। ਤੇ ਉਹ ਫੁੱਟ ਫੁੱਟ ਕੇ ਰੋਣ ਲੱਗ ਜਾਂਦੀ ਆ, ਰੋਣਾ ਸ਼ੁਰੂ ਕਰ ਦਿੰਦੀ ਆ। ਉਹ ਕਹਿੰਦੀ ਵੀ ਕੀ ਹੋਇਆ ਜੇ ਆਪਣਾ ਤਲਾਕ ਹੋ ਗਿਆ ਸੀ, ਲਾਸਟ ਵਾਰੀ ਮੈਨੂੰ ਮੇਰੀ ਸੱਸ ਦਾ ਮੂੰਹ ਤਾਂ ਦਿਖਾ ਦਿੰਦਾ, ਕਿਉਂਕਿ ਮੇਰਾ ਸੱਸ ਨਾਲ ਤੇਰੇ ਨਾਲੋਂ ਜ਼ਿਆਦਾ ਪਿਆਰ ਸੀ ਤੇ ਸੱਸ ਦਾ ਵੀ ਮੇਰੇ ਨਾਲੋਂ, ਤੇਰੇ ਨਾਲੋਂ ਮੇਰਾ ਜ਼ਿਆਦਾ ਪਿਆਰ ਸੀ, ਸੱਸ ਵੀ ਮੈਨੂੰ ਤੇਰੇ ਨਾਲੋਂ ਜ਼ਿਆਦਾ ਪਿਆਰ ਕਰਦੀ ਸੀ। ਇਸ ਕਰਕੇ ਦੋਸਤੋ, ਉਹ ਦੋਨੇ ਆਪਸ ਵਿੱਚ ਇਸੇ ਤਰ੍ਹਾਂ ਗੱਲਾਂ ਕਰਦੇ ਜਾਂਦੇ ਆ। ਤਾਂ ਬੰਦਾ ਕਹਿੰਦਾ ਵੀ ਮੈਂ ਹੁਣ ਜਿਹੜਾ ਸਫ਼ਰ ਆ ਨਾ, ਤੇਰੇ ਨਾਲ ਕਰਨਾ ਚਾਹੁੰਦਾ ਸੀ, ਤੇ ਇਸ ਕਰਕੇ ਮੇਰੀ ਇਹ ਆਸ ਆ ਜਿਹੜੀ ਪੂਰੀ ਹੋ ਗਈ। ਹੁਣ ਪਤਾ ਨਹੀਂ ਮੇਰਾ ਕੀ ਬਣਨਾ, ਕੀ ਨਹੀਂ ਬਣਨਾ। ਤੇ ਇਸ ਤਰ੍ਹਾਂ ਉਹ ਕਰਦਾ ਕਰਦਾ ਜਦੋਂ ਉਹਦਾ ਸਟੇਸ਼ਨ ਆ ਜਾਂਦਾ ਨਾ ਕੁੜੀ ਦਾ, ਬੱਸ ਮਤਲਬ ਅੱਡਾ ਆ ਜਾਂਦਾ, ਤਾਂ ਉਹ ਕੁੜੀ ਨੂੰ ਕਹਿੰਦਾ ਵੀ ਉਤਰਨਾ ਨਹੀਂ ਤੂੰ। ਉਹ ਉਤਰਦੀ ਨਹੀਂ ਉੱਥੇ ਅੱਡੇ ਤੇ। ਜਿਹੜਾ ਉਹਦੇ ਪਿੰਡ ਦਾ ਅੱਡਾ ਆ ਜਾਂਦਾ, ਕੁੜੀ ਨੂੰ ਕਹਿੰਦਾ, ਉਤਰ ਜਾ, ਉਤਰਨਾ ਨਹੀਂ ਤੂੰ? ਉਹ ਆਂਹਦੀ, ਨਹੀਂ, ਮੇਰਾ ਪਿੰਡ ਅੱਗੇ ਆ। ਉਹ ਕਹਿੰਦਾ, ਕਮਾਲ ਆ ਵੀ ਤੇਰਾ ਪਿੰਡ ਤਾਂ ਇਹੀ ਹੈ, ਇੱਥੇ ਹੀ ਤੂੰ ਉਤਰਨੀ ਹੈ, ਇਹੀ ਤੇਰਾ ਪਿੰਡ ਆ, ਮੈਂ ਤਾਂ ਕਦੋਂ ਦਾ ਜਾਣਦਾ ਤੈਨੂੰ। ਉਹ ਆਂਹਦੀ, ਨਹੀਂ, ਮੇਰਾ ਪਿੰਡ ਇਹ ਨਹੀਂਗਾ, ਮੇਰਾ ਪਿੰਡ ਤਾਂ ਉਹ ਸਹੁਰਿਆਂ ਦਾ ਘਰ ਆ ਮੇਰਾ, ਜਿਹੜੇ ਨੂੰ 6 ਸਾਲ ਪਹਿਲਾਂ ਆਪਾਂ ਦੋਨਾਂ ਨੇ ਰਲ ਕੇ ਉਜਾੜਤਾ ਸੀ, ਅੱਜ ਜਾ ਕੇ ਆਪਾਂ ਵਸਾਵਾਂਗੇ। ਇਸੇ ਤਰ੍ਹਾਂ ਦੋਸਤੋ, ਕਦੇ ਵੀ ਇਕੱਲੇ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ। ਹਮੇਸ਼ਾ ਰਲ ਕੇ ਰਹਿਣ ਦੀ ਕੋਸ਼ਿਸ਼ ਕਰਿਆ ਕਰੋ, ਇੱਕ ਦੂਜੇ ਦੀ ਸਹਿ ਲਿਆ ਕਰੋ, ਗੱਲਾਂ ਸਹਿ ਲਿਆ ਕਰੋ। Thank you very much.